ਉਨੇ 2 ਰੁਪਏ ਦਿੱਤੇ ਆਦਾ ਲਾਇਆ ਕਿ ਉਹ ਖਾਲੀ ਦੋਆਂ ਦੇ ਕਿ ਆਵਾਜਾ ਲ ਸੀ ਉਹ ਚਿੜੀਆ ਸੀ ਸਾਡਾ ਬੇਲੀ ਚੱਕ ਵਾਲਾ ਚਿੜੀਆ ਬੜਾ ਜਵਾਨ ਸੀ ਐਡਾ ਮਿੱਥੋਂ ਇੰਨਾ ਉੱਚਾ ਸੀ ਕੀਤਾ ਨਾ ਬੜਾ ਠਕੜਾ ਪਲਵਾਨ ਸੀ ਨਾ ਕੀਤਾ ਨਾ ਮੇਲਿਆਂ ਚ ਜਾਂਦਾ ਸੀ ਪੁਲਿਸ ਵਾਲੇ ਥਾਣੇਦਾਰ ਆਦਾ ਵੀ ਮੈਂ ਤਾਂ ਬਥੇਰੀ ਨਹੀਂ ਸੱਟਣ ਦਿੰਦਾ ਮਾਰੇਗਾ ਕਿਸੇ ਦੇ ਘੱਟ ਵਾਲਾ ਉਹ ਆਦਾ ਜੀ ਤੁਸੀਂ ਇੰਨੀ ਨਿਵਾੜ ਤੇ ਬੰਦੇ ਖੜ੍ਹ ਜਾਂਦੇ ਹੋ ਇਹ ਇੰਨੀ ਨਿਵਾੜ ਤੇ ਖੜ੍ਹ ਕੇ ਸਿੱਧੀ ਗਈ ਬਾਪੂ ਜੀ ਫਿਰ ਜਵਾਨੀ ਵੇਲੇ ਗੋਲਾ ਗੋਲਾ ਸਿਰਦੇ ਰਹਨਾਂ ਨੇ ਦੱਸਦੇ ਬੋਰੀ ਬਾਰੀ ਵੀ ਚੱਕਦੇ ਹੁੰਦੇ ਸੀਗੇ ਹਾਂ ਸਾਰਾ ਕੁਝ ਕਰਿਆ ਮਿੱਟੀ ਹੁੰਦੀ ਸਵਾਖ ਚਾਰ ਮਾਣ ਵਿੱਚ ਹਾਂ ਦੋ ਜਾਨੇ ਚੱਕਦੇ ਕਿ ਕਰਲਾ ਹੀ ਬਾਪੂ ਦੋ ਜਾਨੇ ਹਾਂ ਚੱਕ ਕੇ ਮੋਢੇ ਤੇ ਰੱਖਦੇ ਸੀ ਬਾਲਾ ਕੱਢਦੇ ਤਾਂ ਹਾਂ ਤੇ ਪਹਿਲਾਂ ਤਾਂ ਸਾਡੀ ਬੋਰੀ ਪਾਈ ਸੀ ਪੰਚਾਇਤ ਘਰ ਚ ਹਾਂ ਉਦੋਂ ਅਸੀਂ ਸੀਗੇ ਚਾਰ ਪੰਜ ਜਾਨੇ ਸ਼ਿਕਰਤ ਮੇਰੇ ਸੀ ਛੋਟੇ ਛੋਟੇ ਫਲੇਰ ਸੌ ਸੀ ਹਾਂ ਮੇਜਰ ਸਿੰਘ ਬੋਰਡ ਇਹ ਉਹ ਥੋੜੇ ਜਿਹੇ ਛੋਟੇ ਸੀ ਹੂੰ ਤੇ ਫੇਰ ਸਾਡੀ ਪਾਈ ਜਿੱਥੇ ਹੁਣ ਕਰਮਸ਼ੋ ਕੇ ਛੀਰੇ ਕੇ ਰਹਿੰਦੇ ਆ ਹੂੰ ਉੱਥੇ ਪਾਈ ਸੀ ਉਹ ਵੱਡੇ ਜੋੜ ਸੀਗੇ ਠੀਕ ਆ ਨੰਬਰਦਾਰ ਬਾਈ ਜੈਸੇ ਹੂੰ ਤੇ ਜਸਮਾ ਜਨ ਹੂੰ ਪੰਜ ਸੱਤ ਬੰਦੇ ਉਹ ਜਿਹੜੇ ਸੀਗੇ ਉਦੋਂ ਚੱਕਦੇ ਰਹੇ ਉੱਥੇ ਉਹ ਸਵਾ ਚਾਰ ਮਣ ਦੀ ਬੋਰੀ ਸੀ ਅੱਗੇ ਮਣੇ ਸੀਗੇ ਠੀਕ ਆ 50 ਕਿਲੋ ਨਹੀਂ ਸੀ ਗਾੜੀ ਕੋਲੋਂ ਸੀ ਮਾਨ ਸੀ ਮਾਨ ਘੱਟ ਹੁੰਦਾ ਸੀ ਥੋੜਾ ਜਿਹਾ ਉੱਤੇ ਟਰੱਕੀ ਹੁੰਦੀ ਸੀ ਇੱਕ ਹੂੰ ਐ ਉੱਥੇ ਪਰ ਅਸੀਂ ਬਹੁਤ ਚਿਰ ਤੱਕ ਕੀ ਰਹੇ ਬੋਰੀ ਪਹਿਲਾਂ ਪੰਚਾਇਤ ਘਰ ਸੀ ਇਹ ਨਿੱਕਾ ਮੇਲ ਸੀ ਇੱਕ ਵਾਰਾਂ ਅਸੀਂ ਖੇਤ ਵੀ ਪਾ ਲਈ ਸੀ ਆਪਣੇ ਅੱਛਾ ਟੋਰਾ ਵਾਲੀ ਹੂੰ ਉਹ ਮੰਦਿਰ ਸੀਗਾ ਵਿਚਾਰਾ ਮੇਰਾ ਬੇਲੀ ਮੈਂ ਤਾਂ ਛੋੜਾ ਸੀ 5-6 ਸਾਲ ਹੂੰ ਤੇ ਉਦੋਂ ਚੱਕਦੇ ਹੁੰਦੇ ਸੋ ਉੱਥੇ ਖੇਤ ਇੱਕ ਬੰਦਾ ਪਿੰਡ ਚੋਂ ਸੀਗਾ ਆਪਣੇ ਉਹ ਆਦਾ ਕਿ ਮੈਂ ਫਿਰਤੇ ਧਰ ਕੇ ਲਿਆਉਂ ਬੋਰੀ ਇਹਨਾਂ ਦੀ ਅੱਛਾ ਉਹ ਵੀ ਸੀ ਤਾਂ ਤਕੜਾ ਤੇ ਤਿੰਨ ਜਾਣੇ ਜਾਵੜੇ ਜਦੋਂ ਦੋਹਾਂ ਪਾਸਿਆਂ ਤੋਂ ਉਹਦੇ ਸਿਰ ਤੇ ਧਰੀ ਆਲਾ ਲਾਹ ਲੋ ਮੇਰੀ ਸੌਣ ਰੋਕ ਦੇ ਆ ਗੋਲਾ ਵੀ ਸਿੱਟਿਆ ਸੀ ਹੂੰ ਸਨ ਸਨ ਤਾਂ ਨਹੀਂ ਮੇਰੇ ਯਾਦ ਤੇ ਅਸੀਂ ਮਸਾਖੀ ਤੇ ਆਪਣੀ ਤੇ ਬਹੁਤ ਕੱਠ ਹੁੰਦਾ ਸੀ ਕਬੱਡੀ ਕਬੱਡੀ ਹੁੰਦੀ ਹੂੰ ਝੰਡੀ ਬੱਦੀ ਮੈਂ ਤੇ ਕਵਾਲ ਫੌਜੀ ਉਹ ਕਵਾਲ ਫੌਜੀ ਉਦੋਂ ਸੂਤ ਸੀਗਾ ਤੇ ਝੰਡੀ ਜਿਸ ਵੇਲੇ ਬੱਦੀਆਂ ਨਾ ਜਵਾਨਾਂ ਤੇ ਰਪਾਣੇ ਦਾ ਸੀ ਜੰਟਾ ਹੂੰ ਪੜਦਾ ਸੀ ਮੁੰਡਾ ਉਹ ਬੜਾ ਤਕੜਾ ਮੁੰਡਾ ਸੀ ਢੀਲਦੌੜ ਹੂੰ ਰਪਾਣੇ ਵਾਲਾ ਜਗਰਾਜ ਸੀ ਇੱਕ ਤਕੜਾ ਪਹਿਲਵਾਨ ਉਹਦਾ ਮੁੰਡਾ ਸੀ ਹੂੰ ਅੱਛਾ ਤੇ ਉਹਨੇ ਝੰਡੀ ਫੜ ਲਈ ਹੂੰ ਆਦਾ ਵੀ ਸੱਟ ਕੇ ਵਿਖਾ ਪਹਿਲਵਾਨਾਂ ਹੂੰ ਮੈਂ ਯਾਰ ਪਹਿਲਵਾਨ ਤਾਂ ਸੀ ਕਿਹੜੇ ਹਲਵਾ ਜੱਟਾਂ ਹੂੰ ਤੇ ਅੱਜ ਛੱਟਿਆ ਬਰੋਦਾ ਮੈਂ ਤੋਂ ਫੋਟ ਰੂਡ ਫੋਟ ਪਿੱਛੇ ਰਹਿ ਗਿਆ ਗੋਲਾ ਹੂੰ ਕਿੰਨੇ ਕਿਲੋ ਦਾ ਸੀ ਗੋਲਾ ਬੱਬੂ ਅੱਠ ਸ਼ੇਰ ਸੀਗਾ ਹੂੰ ਕਿਲੋ ਨਹੀਂ ਸੀ ਉਹ ਫਿਰ ਗੋਲਾ ਉਹਨੇ ਮੇਰੇ ਨਾਲੋਂ ਪਿੱਛੇ ਰਹਿ ਗਿਆ ਤੇ ਉਹਨੇ ਫਿਰ ਆਦਾ ਵੀ ਕਿਤੇ ਮੇਰੇ ਨਾਲ ਫੇਰ ਬੰਨ ਕੇ ਸੱਟ ਹੂੰ ਮੇਰੀ ਤਿਆਰੀ ਨਹੀਂ ਮੈਂ ਕਾਮਾਂ ਮੈਂ ਕਿਹਾ ਯਾਰ ਕੰਮ ਤਾਂ ਮੈਂ ਕਰਦਾ ਉਹ ਆਦਾ ਮੇਰੇ ਕੋਲੇ ਬਾਈ ਪੜਾਈ ਦਾ ਕੰਮ ਡੀਪੂਏ ਕਰੀ ਜਾਂਦਾ ਸੀ ਮੁੰਡਾ ਬੜਾ ਤਕੜਾ ਸੀ ਹੂੰ ਤੇ ਮੈਂ ਆਖਿਆ ਚੱਲ ਬੰਨ ਲਾ ਹੂੰ ਆਪਣੇ ਇੱਥੇ ਲੱਲੀ ਸਾਹ ਸੀਗਾ ਇਹਨਾਂ ਦਾ ਕੁੰਡੇ ਹੋਰਾਂ ਦਾ ਪਾਣ ਜਾ ਹੂੰ ਉਹ ਕਰਦਾ ਹੁੰਦਾ ਸੀ ਧੂਣ ਜਾਂ ਤਾਬਦਾ ਸੀ ਹੂੰ ਪਹਿਲੀ ਹਾਰ ਨੂੰ ਉਹ ਸਮਾਪਤੀ ਕਰਦਾ ਸੀ ਅੱਛਾ ਵਿਸਾਖੀ ਤੋਂ ਲੈ ਕੇ ਵਿਸਾਖ ਤੇ ਜੇੜ ਦੋ ਮਹੀਨੇ ਹੂੰ ਤੇ ਅਸੀਂ ਉਹ ਪਹਿਲੀ ਹਾਰ ਦਾ ਬੰਨ ਲਿਆ ਹੂੰ ਤੇ ਦੁਬਾਰਾ ਫੇਰ ਸਿੱਟਿਆ ਉਹ ਫੇਰ ਵੀ ਮੈਥੋਂ ਫਟ ਡੂਡ ਫਟ ਪਿੱਛੇ ਰਹਿ ਗਿਆ ਹੂੰ ਐ ਆਉਂਦੀ ਵਿਸਾਖੀ ਤੇ ਅਸੀਂ ਫੇਰ ਬੰਨਤੀ ਚੰਡੀ ਫੇਰ ਉਹਨਾਂ ਕੁਆਲ ਫੌਜ ਸੀਗਾ ਤੇ ਉਹਦਾ ਗੋਲਾ ਬਹੁਤ ਸੀ ਉਹ ਤਾਂ ਮੇਰੇ ਨਾਲ ਬਹੁਤ ਜ਼ਿਆਦਾ ਸੀ ਹੂੰ ਫੇਰ ਚੰਡੀ ਨੇ ਕਿਸੇ ਨੇ ਫੜੀ ਠੀਕ ਆ ਹਾਂ ਦੋ ਬਾਰਾਂ ਵਿਸਾਖੀ ਤੇ ਚੰਡੀ ਬੰਦੀ ਆਪਣੀ ਹੂੰ ਬਾਬੂ ਪਹਿਲਾਂ ਖਰਾਕਾਂ ਦਾ ਫਰਕ ਹੀ ਥੋੜੇ ਥੋੜੇ ਵੇਲੇ ਖਰਾਕਾਂ ਚੰਗੀਆਂ ਸੀ ਆਏ ਨੇ ਸਾਡੇ ਇੱਕ ਪਲਵਾ ਨਹੀਂ ਸੀਗਾ ਗਿਆਨ ਸਿੰਘ ਤਾਏ ਦਾ ਮੁੰਡਾ ਹੂੰ ਜਿਦੋਂ ਅਸੀਂ ਗੋੜਾ ਜਾਂ ਟਿਰਣੋਂ ਵਿੱਚ ਵਧਿਆ ਉਹਨੇ 2 ਰੁਪਏ ਦਿੱਤੇ ਆਦਾ ਲਾਇਆ ਕਿਹੋ ਖਾਲੀ ਦੋਆਂ ਦਾ ਹੀ ਕਿਹਾ ਆ ਜਾਂਦਾ ਸੀ ਖਿਓ ਖਾ ਲਿਆ ਕਰਵਾਲਾ ਉਦੋਂ 5 ਰੁਪਏ ਦਾ ਕਿਲੋ ਸੀ ਕਿਹੋ ਵੀ ਸੱਚਾ ਸੀ ਹਾਂ 5 ਰੁਪਏ ਕਿਲੋ ਸੀ 2 ਰੁਪਏ ਦਾ ਅੱਧਾ ਕਿਲੋ ਤਾਂ ਆ ਜਾਂਦਾ ਕਰੀ 1/2 ਕਿਲੋ ਆ ਜਾਂਦਾ ਉਦੋਂ ਬਾਪੂ ਮੋਲ ਲੈਂਡ ਦੇ ਲੋੜ ਨੇ ਘਰਾ ਚ ਬਥੇਰਾ ਹੁੰਦਾ ਸੀ ਉਦੋਂ ਸੀਧਾ ਕਿਤੇ ਵੇਖੋ ਕਿ ਕਿੜਾ ਪਾ ਜੀਨ ਤਕਰੀਬਨ ਲਾਲਚ ਲੋਕਾਂ ਨੂੰ ਦੁੱਧ ਆਤਾ ਵੇਚਦੇ ਨੇ ਸੀ ਨਾ ਕੋਈ ਲੈਂਦਾ ਸੀ ਹਾਂ ਇਹ ਸੀ ਗਈ ਸਾਰਿਆਂ ਦੀ ਪਸ਼ੂ ਬਹੁਤ ਹੁੰਦੇ ਸੀ ਆਪਾਂ ਪਸ਼ੂ ਜ਼ਿਆਦਾ ਰੱਖਦੇ ਸੀ ਲੋਕਾਂ ਨੇ ਉਹਦਾ ਸਰੀਰ ਸਾਹਮੇ ਸੀ ਹੁਣ ਸਰੀਰਾਂ ਨਹੀਂ ਝਾਕਦਾ ਹੀ ਕੋਈ ਨੇ ਬਸ ਇਹੇ ਹੁਣ ਵੀ ਪ੍ਰਲਾਦ ਬਹੁਤ ਤਕੜੇ ਬਾਪੂ ਚਾਰ ਮਣ ਦੀ ਬੋਰੀ ਹੁਣ ਚੱਕਣੀ ਵਦਾਂਵੇਂ ਢੋਈ ਹੱਲ ਜੇ ਆਹ ਨਹੀਂ ਹੈ ਤਾਂ ਸਹੀ ਗਰ ਉਦੋਂ ਚੌਂਕ ਸੀ ਆਥਣੇ ਜਦੋਂ ਜਾਣਾ ਨਾ ਕੰਮ ਕਰਕੇ ਤੌੜੀ ਤੋੜੀ ਵਾਲਾ ਦੁੱਧ ਲਾ ਕੇ ਲਾਲਾਂ ਦੀਆਂ ਬੁੜੀਆਂ ਵਧਾ ਕੇ ਤੇ ਘੋਕੂ ਪਾ ਕੇ ਪੀ ਕੇ ਇਹ ਫਿਰ ਸਕੂਰ ਚ ਜਾ ਕੇ કરી ਜਾਣਾ ਹਲ ਘੁਰ ਦਾ ਡੜਾ ਫੜਦਾ ਹਾਂ ਨਾ ਗੋਲ ਖਾਰਾ ਉਦੋਂ ਕਿਉਂ ਕੁ ਪਾਲ ਪਿੰਡ ਚ 20 20 ਪਲਵਾਨ ਹੁੰਦੇ ਸੀ ਵੇਖ ਹੁੰਦੇ ਸੀ ਹੁਣ 20 ਪਿੰਡ ਚੱਕ ਪਲਵਾਨ ਨਹੀਂ ਤੇ ਹੁੰਦਾ ਉਦੋਂ ਨਸ਼ੇ ਨੁਸ਼ੇ ਵਾਲੇ ਤਾਂ ਜਾਣਦੇ ਨਹੀਂ ਸਾਡੇ ਜਿਹੜੇ ਜਮਾਤੀ ਜਹਾਣੀ ਜਿਓ ਕੋਤਰੋਂ ਪਰਲੇ ਪਾਸਿਓ ਸੀਗਾ ਗਿੰਗਾਂ ਚ ਚੱਗੜ ਸਾਡਾ ਬੇਲੀ ਪੰਜ ਸੱਤ ਮੁੰਡੇ ਉੱਥੇ ਆਥਣੇ ਜਾਂਦੇ ਤੇ ਉੱਥੇ ਘੰਟਾ ਗੋਲਾ ਗੂੜਾ ਟਵੇਲੀ ਜਿ ਬਣਾ ਲੈਂਦੇ ਛਾੜਾਂ ਲਾਈ ਜਾਂਦੇ ਆਦਪ ਯਾਦ ਨੇ ਸੀ ਵੀ ਕੁਝ ਨਸ਼ਾ ਵੀ ਕਰਦਾ ਹੂ ਹੈ ਦਾਰੂ ਦੂਰ ਕੇ ਤੇ ਪੀਜ ਦੀ ਸੋਦੋਂ ਐਨੇ ਨਹੀਂ ਸੀਗੇ ਹੁਣ ਤਾਂ ਮੰਦਿਰ ਜੀ ਦਾ ਸਾਰੀ ਨਾਚਾਂ ਦੀਆਂ ਖਦੋ ਜੀ ਨੂੰ ਲੱਗ ਪਏ ਆ ক্রিকেট ਕੋਟ ਕੋਟ ਖੇਡੀ ਜਾਂਦੇ ਆ ਅੱਗੇ ਗੋਲੇ ਸਿੱਟਦੇ ਬੋਰ ਜਾਂ ਪਾਉਂਦੇ ਸਿਆਲ ਚ ਅੱਜ ਕੱਲ ਇਦੋਂ ਮਗਰੋਂ ਪਾ ਲੈਂਦੇ ਬਸ ਬੋਲੀ ਬਾਪੂ ਇੱਕ ਗੋਲੇ ਨੂੰ ਪਸੇਰੇ ਸਿੱਟਦੇ ਹੁੰਦੇ ਸੀ ਪਸੇਰੀ ਵੀ ਬਹੁਤ ਸਿੱਧੀ ਆ ਉਹ ਕਿਵੇਂ ਹੁੰਦੇ ਸੀ ਉਹ ਚਿੜੀਆ ਸੀ ਸਾਡਾ ਬੇਲੀ ਚੱਕ ਵਾਲਾ ਹੂੰ ਚਿੜੀਆ ਬੜਾ ਜਵਾਨ ਸੀ ਐਡਾ ਮੈਥੋਂ ਇੰਨਾ ਉੱਚਾ ਸੀ ਹੂੰ ਤੇ ਗੋਰਾ ਨੂੰ ਸ਼ੋ ਬਾਲਾ ਸੀ ਸਰਕਾਉ ਦਾ ਬੇਲੀ ਉਹਦੇ ਕੋਲੇ ਹੁੰਦਾ ਸੀ ਹੂੰ ਇੱਕ ਕੀਤਾ ਨੇ ਹੁੰਦਾ ਸੀ ਸਿਰਦਾ ਕੀਤਾ ਨਾ ਬੜਾ ਧਕੜਾ ਪਲਵਾਰ ਸੀ ਨਾ ਹੂੰ ਕੀਤਾ ਦਾ ਮੇਲਿਆਂ ਚ ਜਾਂਦਾ ਸੀ ਨਹੀਂ ਉਹ ਆਪਣੇ ਪਿੰਡ ਦਾ ਸੀ ਆਪ ਸਹੀ ਹੈ ਆਪਣੇ ਪਿੰਡ ਦਾ ਸੀ ਪਿੰਡ ਦਾ ਸੀ ਆਪਣੇ ਢਿੱਲੋਂ ਉਹ ਨਾ ਸਿੱਤ ਸੜਦੇ ਸੈਂ ਐ ਇੱਕ ਕਾ ਕੇ ਉਹ ਐ ਸੜਦਾ ਸਿੱਧੀਆਂ ਐ ਠੀਕ ਐ ਇਹ ਤਾਂ ਜਿਉਣਾ ਸੀ ਗੁਰਦੇਵ ਸਾਹਿਬ ਚਾਚਾ ਉਹ ਕਰਮਾ ਮਾਰ ਕੇ ਉੱਥੇ ਸਾਫਾ ਤੋਲਾ ਕੇ ਰੱਖ ਦਿੰਦਾ ਹਮ ਪਹਿਲੀ ਉਹਦੇ ਸਾਫੇ ਜੀ ਦੂਜੀ ਕਰਮਾ ਮਾਰ ਕੇ ਉਦੋਂ ਅਗਤੀ ਜਾ ਤਿੰਨ ਨੇ ਇੱਕ ਸੜਦਾ ਤਿੰਨ ਤਿੰਨ ਚਾਰ ਚਾਰ ਕਰਮਾ ਕਹਾ ਅੱਗੇ ਨਾਲ ਵੱਧ ਕੇ ਉੱਥੇ ਦੇਕ ਮਾਰੀ ਜਾਂਦਾ ਉਹ ਹਮ ਇੰਨੇ ਨਿਵਾੜ ਤੇ ਬੰਦੇ ਖੜ ਜਾਂਦੇ ਜਿਵੇਂ ਆ ਤੂ ਉੱਤੇ ਡਿੱਗੀ ਆ ਹਮ ਤੇ ਇੱਕ ਤਾਂ ਮੇਲੇ ਤੇ ਪਤਾ ਨਹੀਂ ਰੋਡੇ ਲੰਡੇ ਗਏ ਹੂੰ ਤੇ ਪੁਲਸ ਵਾਲੇ ਥਾਣੇਦਾਰਾ ਦਾ ਵੀ ਮੈਂ ਤਾਂ ਬਥੇਰੀ ਨੇ ਸੱਟਨ ਦਿੰਦਾ ਮਾਰੇਗਾ ਕਿਸੇ ਦੇ ਕੱਠ ਵਾਲਾ ਹੂੰ ਉਹ ਆਦਾ ਜੀ ਤੁਸੀਂ ਇੰਨੀ ਨਿਵਾੜ ਤੇ ਬੰਦੇ ਖੜ੍ਹ ਜਾਂਦੇ ਹੋ ਹੂੰ ਤੇ ਇੰਨੇ ਨਿਵਾੜ ਤੇ ਖੜ੍ਹ ਗਏ ਤੇ ਸਿੱਧੀ ਗਈ ਉੱਥੇ ਕਰਮਾ ਮਾਰ ਲੈਂਦਾ ਸੀ ਉਹ ਕਿਸੇ ਦੇ ਨਾਲ ਲੱਗਣ ਨਹੀਂ ਦਿੱਤੀ ਨਾ ਨਾ ਮਗਰੋਂ ਫਿਰ ਉਹਦੀ ਬਸੇਰੀ ਸੀ ਕਿ 60 ਹੱਥ ਹੂੰ ਆਏ ਹੱਥ ਮੇਣ ਕੇ ਆਪਦੇ 2 ਫੁੱਟ ਬਣਦਾ ਹਾਂ ਉਹਦੇ ਹੱਥ ਵੀ ਐਡੇ ਨਹੀਂ ਹਮ ਖਾਦ ਬਣਦਾ ਦਵਾਈ ਕਰਦਾ ਸੀ ਹਾਂ ਮੇਰੀ ਸੀ ਕਿ 57 ਤੇ ਤਿੰਨ ਹੱਥ ਮੇਰੇ ਨਾਲੋਂ ਘਾ ਸੀ ਉਹਦੇ ਪਿੱਛੇ ਠੀਕ ਪਹਿਲਾਂ ਖੇਡਾਂ ਖੂਡਾਂ ਦਾ ਬਾਪੂ ਫਰਕ ਸੀਗਾ ਅੱਗੇ ਤਾਂ ਕੁ ਦੋ ਖੁੰਡੀ ਖੇਡ ਲਈ ਜਾਂ ਇਹ ਹੁਣ ਤਾਂ ਬੜਾ ਦਿਨ ਅੱਗੇ ਕਿਹੜਾ ਕੋਈ ਤੇਰੇ ਆ ਕ੍ਰਿਕਟਾਂ ਵਾਲੇ ਰਾਸਤੇ ਪੈਸੇ ਸੀ ਔਰ ਜੀਰਾ ਦੀ ਵਾੜ ਲੈ ਲੈਂਦੇ ਉਹ ਤਾਂ ਮਾਰ ਲੈਂਦੇ ਸੀ ਗੁੱਲੀ ਡੰਡਾ ਖੇਡ ਲਿਆ ਅੱਗੇ ਖਿਡਾਰੀਆਂ ਦਾ ਮਾਣ ਤਣਵੇਂ ਸੀ ਕਹਿੰਨਾ ਪਲਵਾਨਾਂ ਨੂੰ ਕਿੰਨੇ ਕਿੰਨੇ ਪੈਸੇ ਹੋ ਜਾਂਦੇ ਸੀ ਮੇਲਿਆਂ 'ਚ ਹਾਂ ਤੇ ਹੁਣ ਤਾਂ ਕੋਈ ਜਾਂਦਾ ਹੀ ਨਹੀਂ ਕਿਸ ਨੂੰ ਹੁਣ ਪਲਵਾਨ ਵੀ ਸਮੇਂ ਸਮੇਂ ਨਾਲ ਹੀ ਆ ਬਥੇਰੇ ਹੁਣ ਵੀ ਹੈ ਕਿ ਅੱਗੇ ਕੋਈ ਮਾੜੇ ਤਗੜੇ ਮੁੰਡੇ ਛੰਡੀ ਵਾਲੇ ਪਲਵਾਨ ਸੀ ਹੁਣ ਰਲ ਰੁਲ ਕੇ ਬਾੜਾ ਖੇਡ ਜਾਂਦੇ ਆ ਹੁਣ ਰਲ ਰੁਲ ਕੇ ਬਸ ਰੱਗੀਆਂ ਠੋਰੀਆਂ ਮਾਰ ਜਾਂਦੇ ਆ ਹਾਂ ਉਹ ਜਵਾਨੇ ਥੋੜੇ ਵਾਲੇ ਘਰ ਚੰਗੇ ਸੀ ਅੱਗੇ ਦੇਸੀ ਪਲਵਾਨੇ ਸੀ ਹੁਣ ਰੂਲ ਵਾਲੇ ਆ ਗਏ ਆਹ ਮਾੜਾ ਜ ਆਖੰਦੇ ਫੌਲ ਹੋ ਗਿਆ ਹੁਣ ਤਾਂ ਸੌ ਕੋ ਸੌ ਤੋੜੇ ਵੇਲੇ ਜਵਾਨੇ ਚੰਗੇ ਸੀ ਉਦੋਂ ਹਾਂ ਸਮੇ ਸਮੇਂ ਨਿਆ ਬੱਤਾਂ ਆਈ ਆਪਾਂ ਦਰਵਾਜੇ ਪਾਏ 1965 ਚ ਤੇ ਉਹ ਆਨ ਸੀ 15 ਬਸੇਰੀਆਂ ਦੀ ਹੂੰ ਤੇ ਇੱਕ ਬਸੇਰੀ ਧਰ ਕੇ ਉਹਦੇ ਸਾਰਾ ਦਿਨ ਬਾਲੇ ਉਹਦੇ ਤੇ ਰਖ ਰਖ ਸਰੀਆਂ ਵੜਦੇ ਕਿਹੜਾ ਹੁਣ ਅੱਗੇ ਹੁਣ ਕਟਰਾ ਹਾਂ ਉਹਦੇ ਤੇ ਰੱਖ ਕੇ ਸਰੀਆਂ ਸੁਰੀਆਂ ਵੜਦੇ ਮਜ਼ੀਰ ਤੋਂ ਮਿਸਤਰੀ ਸੀ ਬੰਦ ਤੋ ਨਹੀਂ ਤੇ ਉਹ 18 ਦਿਨ ਬਾਲੇ ਕੱਢੀ ਜਾਂਦੇ ਇਹ ਨਾਲ 8 ਦਿਨ ਆਪਾਂ ਤੋਂ ਪਹਿਲਾ ਦਰਵਾਜ਼ਾ ਪਾਇਆ ਸੀ। ਹਮਮ। 7 ਪਾ ਲਈ ਸੀ ਤੇ ਆਪਾਂ 8 ਦਿਨ ਮਗਰੋਂ ਪਾਈ ਸੀ। ਠੀਕ ਆ। ਉਹ ਆਰ ਨਾਲ ਲੈ ਕੇ ਫੱਤਨ ਵਾਲੇ ਦੇ ਬਾਈ ਤੋਂ ਨੰਬਰਦਾਰ ਤੋਂ। ਹਮਮ। ਤੇ ਉਹਨਾਂ ਨੇ ਮੋੜੀ ਨਾ ਮੈਂ ਬੜੇ ਅਰਾ ਆ ਕੇ ਬਾਈ ਚੱਲ ਗਏ ਲਿਆਈਏ। ਹਮਮ। ਚੱਕਣੀ ਬੜੀ ਸੌਖੀ ਲੰਮੀ ਸੀ ਥੋੜੀ ਜਿਹੀ। ਐ ਟੇਢੀ ਜੀ ਕਰਕੇ ਤੇ ਚੱਕ ਲਈ। ਇੱਕ ਫਿਰ ਗਰਦੇਵ ਕੇ ਸੀ ਪਰੜਾ ਜਾ। ਹਮਮ। ਉਹ ਚੱਕਣਾ ਥੋੜਾ ਜਿਹਾ ਔਖਾ ਸੀ ਚੱਕਦੇ ਰਹੇ ਉਹ ਵੀ। ਭਾਰਾ ਸੀ। ਆਉ ਥੀ ਉਹ 13 ਸੇਰੀਆਂ ਦਾ। ਤੇ 15 ਕਿਲੋ ਦਾ ਇੱਕ ਮਚਾਕ ਜਿਆ ਸੀ ਹੋ ਧਰ ਕੇ ਕਰਦੇ ਨੇ ਨਹੀਂ ਉਹ ਵੀ ਚੱਕਰਸ ਤੇ ਲਗੇ ਸੀ ਹਾਂ ਚੱਕੜਾਸ ਤੇ ਲਗੇ ਸੀ ਉਹ ਇੱਕ ਹੱਥੇ ਕਰਦੇ ਸੀ ਬਾਲਾ ਅੱਛਾ ਉਹ ਥੋਟੋ ਵੀ ਤਕੜੇ ਸੀ ਅਸੀਂ ਤਾਂ ਕਿਹੜੇ ਤਕੜੇ ਸਾਂ ਦੇ ਪਰ ਉਹ ਬਾਲੇ ਤਕੜੇ ਸੀ ਕੀਤਾ ਜਿਹੜਾ ਪਥੇਰੀ ਸੜ ਦਾ ਪਹਿਲਵਾਨ ਉਹ ਇੱਕ ਹੱਥੇ 2 ਮਣੇ ਕੱਢਦਾ ਸੀ 2 ਮਣੇ ਨਾ ਇੱਕ ਹੱਥੇ ਕਰਦਾ ਤੇ ਦੋਹਾਂ ਤੇ 2.5 ਮਣ ਹੂੰ 2 ਮਣੇ 8 ਉੱਤੇ ਉੱਤੇ ਵੀ ਸਿਰ ਹੂੰ ਜਵਾਨੇ ਚੰਗੇ ਸੀਗੇ ਕੋਈ ਲੜਦਾ ਬੋਲਦਾ ਨਹੀਂ ਸੀਗਾ ਹੁਣ ਤਾਂ ਇਕੱਠੇ ਹੋ ਜਾਂਦੇ ਖਿਡਾਰੀ ਵੀ ਲੜ ਪੈਂਦੇ ਆ ਛਿਤਰੋ ਛਿਧਰੀ ਹੋ ਜਾਂਦੇ ਗਰਾਊਂਡਾਂ ਛਿਤਰੋ ਛਿਧਰੀ ਹੋ ਜਾਂਦੇ ਹੁਣ ਤਾਂ ਖਿਡਾਰੀ ਕਿਹਨਾਂ ਵਿਚਾਰਾਂ ਕਬੱਡੀ ਵਾਲੇ ਨੂੰ ਹੀ ਮਾਰੀ ਜਾਂਦੇ ਆ ਕਿੰਨੇ ਆ ਦੋ ਚਾਰ ਮਹੀਨਿਆਂ ਤੋਂ ਸੁਣੀਦਾ ਕਦੇ ਕਿਤੇ ਮਾਰਦਾ ਖਿਡਾਰੀ ਨਸ਼ੇ ਪਤੇ ਬਾਲੇ ਚੱਲ ਗਏ ਹੁਣ ਥੋੜੇ ਵੇਲੇ ਕਿਹੋ ਜਿਹਾ ਨਸ਼ਾ ਹੁੰਦਾ ਸੀਗਾ ਆ ਸਮੇਂ ਸਮੇਂ ਦੀ ਗੱਲ ਸਭ ਕਾਸੇ ਚ ਤੰਤ ਸੀਗਾ ਹੁਣ ਚੀਜ਼ਾਂ ਚ ਤੰਤ ਹੀ ਹੈ ਨਹੀਂ